ਵੀ ਮਿੱਤਰੋ, ਤੇ ਅੱਜ ਫੇਰ ਬਣਨ ਲੱਗਿਆ ਵਾ ਚੂਰਨ। ਇਹ special ਚੂਰਨ ਬਣਾਉਣ ਲੱਗੇ ਆ ਆਪਾਂ, ਜਿਨ੍ਹਾਂ ਦੇ ਕਬਜ਼ ਆ ਪੇਟ ਦੇ ਵਿੱਚ ਜਾਂ ਅਫਾਰਾ ਜਿਹਾ ਬਣ ਜਾਂਦਾ ਵਾ ਜਾਂ ਰੋਟੀ ਹਜ਼ਮ ਨਹੀਂ ਆਉਂਦੀ, ਉਹਨਾਂ ਵਾਸਤੇ special ਚੂਰਨ ਆ ਜਿਹੜਾ ਇਹ ਤਿਆਰ ਕਰਨ ਲੱਗੇ ਆ। ਇਹ ਹੈਗੇ ਆਪਣੇ ਕੋਲੇ ਔਲੇ ਤੇ ਇਹਦੇ ਵਿੱਚ ਆਈਟਮਾਂ ਕਾਫੀ ਪੈਣੀਆਂ ਐਤਕੀ। ਤੇ ਇਹ ਹੈਗੀਆਂ ਹਾਰਡਾਂ, ਹਾਰਡਾਂ ਪੈਣੀਆਂ ਵਿੱਚ ਇਹਦੇ। ਇਹਨਾਂ ਦੀ ਵੀ ਸਫਾਈ ਕਰਦੇ ਆ, ਨਾਲ ਦੀ ਨਾਲ ਸਫਾਈ ਕੀਤੀ ਜਾਂਦੀ ਹੈ, ਜੋ ਗਿਟਕਾਂ ਵਗੈਰਾ ਨਿਕਲਦੀਆਂ ਵਾ, ਤੇ ਫੇਰ ਇਹਨਾਂ ਨੂੰ ਧੁੱਪ ਲਵਾ ਕੇ ਤੇ ਫੇਰ ਇਹ ਕੁੱਟੇ ਜਾਣੇ ਆ ਚੰਗੀ ਤਰ੍ਹਾਂ। ਤੇ ਇੱਧਰ ਆਪਾਂ ਧੁੱਪੇ ਰੱਖੇ ਵੇ ਆ ਇਹ ਬਹੇੜੇ। ਬਹੇੜਿਆਂ ਦੇ ਵਿੱਚੋਂ ਵੀ ਗਿਟਕਾਂ ਜਿਹੜੀਆਂ ਉਹ ਆਪਾਂ ਕੱਢਤੀਆਂ ਤੇ ਅਲੱਗ ਕਰਕੇ ਤੇ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਧੁੱਪ ਲਵਾ ਰਹੇ ਆ, ਕਿਉਂਕਿ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਸਲਾਬ ਫੜ ਜਾਂਦੀਆਂ ਇਹਨਾਂ ਚੀਜ਼ਾਂ ਤੇ ਮੁੜ ਕੇ ਕੁੱਟਣੀਆਂ ਔਖੀਆਂ ਹੋ ਜਾਂਦੀਆਂ। ਸੋ ਪੂਰੀ ਸਫਾਈ ਨਾਲ ਇਹ ਚੂਰਨ ਜਿਹੜਾ ਬਣਾਇਆ ਜਾਊਗਾ। ਤੇ ਬਾਕੀ ਆਈਟਮਾਂ ਵੀ ਤੁਹਾਨੂੰ ਦਿਖਾਉਣਾ ਮੈਂ ਵੀ ਕਿਹੜੀਆਂ ਕਿਹੜੀਆਂ ਪੈਂਦੀਆਂ ਇਹਦੇ ਪੈਣੀਆਂ। ਇਹਦੇ ਵਿੱਚ ਪੈਣੀ ਆ ਸਰਨਾਹ। ਸਰਨਾਹ ਸਾਬਤੀ ਲੈ ਲਿਓ, ਆਪਦੀ ਲਿਆ ਕੇ ਪੀਸਿਓ ਘਰੇ, ਬਾਜ਼ਾਰ ਵਾਲੀ ਨਹੀਂ ਪਾਉਣੀ ਇਹ। ਤੇ ਹੋਰ ਹੈਗਾ ਜੀ ਇਹ 'ਚ ਕਾਲਾ ਨਸ਼ਾਦਰ, ਏਲੂਆ ਕਹਿ ਦਿੰਦੇ ਆ ਉਹਨੂੰ, ਕਾਲਾ ਨਸ਼ਾਦਰ ਵੀ ਕਹਿ ਦਿੰਦੇ ਆ। ਤੇ ਇਹ ਹੈਗਾ ਜੀ ਪਿੱਪਲਾ ਮਿੰਟ, ਥੋੜ੍ਹਾ ਜਿਹਾ ਠੰਡਾ ਕਰਨ ਵਾਸਤੇ ਇਹਨੂੰ ਚੂਰਨ ਨੂੰ ਇਹ ਪਾਊਗੀ ਥੋੜ੍ਹੀ ਜਿਹੀ ਮਾਤਰਾ ਇਹਦੀ। ਤੇ ਇਹ ਹੈਗਾ ਵਾ ਜੀ ਕਲਮੀ ਸ਼ੋਰਾ, ਇਹ ਬਿਲਕੁਲ ਥੋੜ੍ਹੀ ਮਾਤਰਾ 'ਚ ਪਾਉਣਾ ਆਪਾਂ। ਤੇ ਇੱਕ ਇਹ 'ਚ ਤਿਰਬੀ ਰਹਿ ਗਈ ਪਾਉਣ ਵਾਲੀ, ਤੇ ਉਹ ਵੀ ਆਪਾਂ ਤੁਹਾਨੂੰ ਜਦੋਂ ਮਿਲ ਗਈ ਮੈਨੂੰ ਮੈਂ ਦਿਖਾਉਣਾ, ਉਹ ਹਜੇ ਮਿਲੀ ਨਹੀਂ ਸੀਗੀ ਦੁਕਾਨ ਤੋਂ। ਤੇ ਤਿਰਬੀ ਵੀ ਵਿੱਚ ਪੈਣੀ ਆ ਇਹਦੇ। ਤੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਤਿਆਰ ਕਰਨਾ ਆਪਾਂ ਚੂਰਨ, special ਚੂਰਨ। ਤੇ ਬਣ ਜੂਗਾ ਅੱਜ ਸ਼ਾਮ ਤੱਕ, ਤੇ ਫਿਰ ਆਪਾਂ ਕੁੱਟ ਕੇ ਇਹਨੂੰ ਪੀਸ ਕੇ ਤੇ ਫਿਰ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਦਾ ਬਣਦਾ ਵਾ। ਤੇ ਇਹਦੀ ਲੈਣ ਦੀ ਵਿਧੀ ਜਿਹੜੀ ਹੈਗੀ ਆ, ਇਹ ਰਾਤ ਨੂੰ ਪੈਣ ਲੱਗਿਆਂ ਨੇ ਆਪਾਂ ਅੱਧਾ ਚਮਚਾ ਲੈਣਾ। ਜਦੋਂ ਰੋਟੀ ਖਾ ਲਈ ਆਪਾਂ, ਰੋਟੀ ਖਾਣ ਤੋਂ ਘੰਟਾ ਬਾਅਦ 'ਚ ਰਾਤ ਨੂੰ ਜਮਾਂ ਸੌਣ ਲੱਗਿਆਂ ਨੇ ਅੱਧਾ ਚਮਚਾ ਲੈਣਾ। ਕਿਸੇ ਵੀ ਕਿਸਮ ਦਾ ਤੁਹਾਡੇ ਤੇਜ਼ਾਬ ਬਣਦਾ ਵਾ, ਚਾਹੇ ਅਫਰੇਵਾਂ ਜਿਹਾ ਰਹਿੰਦਾ ਪੇਟ ਨੂੰ, ਚਾਹੇ ਤੁਹਾਡੇ ਕਬਜ਼ ਰਹਿੰਦੀ ਆ, ਚਾਹੇ ਖਾਧਾ ਪੀਤਾ ਸਰੀਰ ਨੂੰ ਲੱਗਦਾ ਨਹੀਂ, ਜਾਂ ਵੀ ਡਕਾਰ ਆਉਂਦੇ ਆ, ਪੇਟ ਸਾਫ਼ ਨਹੀਂ ਹੁੰਦਾ, ਤਾਂ ਉਹਨਾਂ ਸਾਰੀਆਂ ਸਮੱਸਿਆਵਾਂ ਵਾਸਤੇ ਇਹ ਜਿਹੜਾ ਚੂਰਨ ਆ, ਇਹ ਪੂਰਾ ਵਧੀਆ ਚੂਰਨ ਆ। ਮਿੱਤਰੋ, ਆਪਣਾ ਕਹਿਣਾ ਚੂਰਨ ਇਹ ਤਿਆਰ ਆ ਬਿਲਕੁਲ। ਤੇ ਇਹ ਆਪਾਂ ਬਣਾਉਣੇ ਹੁੰਦੇ ਥੋੜ੍ਹੀ ਮਾਤਰਾ 'ਚ ਹੀ ਬਣਾਈਦਾ ਵਾ, ਜ਼ਿਆਦਾ ਨਹੀਂ ਬਣਾਈਦਾ, ਕਿਉਂਕਿ ਜੋ ਵੀ ਕੋਈ ਮੰਗਦਾ ਵਾ ਫਿਰ ਉਹਨਾਂ ਨੂੰ ਉਨਾ ਕੁ ਬਣਾ ਕੇ ਭੇਜ ਦਈਦਾ। ਸੋ ਜਿਸ ਕਿਸੇ ਨੇ ਮੰਗਵਾਉਣਾ ਹੋਇਆ ਤਾਂ ਦਿੱਤੇ ਗਏ ਨੰਬਰ 'ਤੇ ਸੰਪਰਕ ਜ਼ਰੂਰ ਕਰ ਲਿਓ। ਧੰਨਵਾਦ ਜੀ।